ਬੀਤੇ ਦਿਨੀਂ ਕੁਵੈਤ ਵਿੱਚ ਇੱਕ ਇਸੇ ਤਰ੍ਹਾਂ ਬਿਲਡਿੰਗ ਨੂੰ ਅੱਗ ਲੱਗਣ ਕਾਰਨ ਮਾਰੇ ਗਏ ਪੰਜਾਬੀਆਂ ਵਿੱਚ ਹੁਸ਼ਿਆਰਪੁਰ ਦੇ ਪਿੰਡ ਕੱਕੋ ਦੇ ਰਹਿਣ ਵਾਲੇ 6 ਕੁ ਸਾਲਾਂ ਹਿੰਮਤ ਰਾਏ ਦੀ ਮੌਤ ਹੋ ਜਾਣ ਦੀ ਵੀ ਖਬਰ ਸਾਹਮਣੇ ਆਈ ਹੈ। ਜਿੱਦਾਂ ਹੀ ਹਿੰਮਤ ਰਾਏ ਦੀ ਮੌਤ ਵਾਲੀ ਖਬਰ ਪਰਿਵਾਰ ਨੇ ਸੁਣੀ ਤਾਂ ਪਰਿਵਾਰ ਦੇ ਪੈਰਾਂ ਹੇਠਾਂ ਤੋਂ ਜ਼ਮੀਨ ਖਿਸਕ ਗਈ ਤੇ ਪਰਿਵਾਰ ਦਾ ਰੋ-ਰੋ ਕੇ ਬੁਰਾ ਹਾਲ ਹੋ ਗਿਆ। ਮ੍ਰਿਤਕ ਦੀ ਪਤਨੀ ਅਤੇ ਜਵਾਈ ਨੇ ਦੁੱਖ ਬਿਆਨ ਕਰਦਿਆਂ ਦੱਸਿਆ ਕਿ ਹਿੰਮਤ ਰਾਏ ਪਿਛਲੇ ਤਕਰੀਬਨ 25 ਸਾਲਾਂ ਤੋਂ ਵੱਧ ਸਮੇਂ ਤੋਂ ਕੁਵੈਤ ਵਿੱਚ ਕੰਮ ਕਰ ਰਿਹਾ ਸੀ ਅਤੇ ਪਰਿਵਾਰ ਦਾ ਗੁਜ਼ਾਰਾ ਵਧੀਆ ਚੱਲ ਰਿਹਾ ਸੀ। ਉਹਨਾਂ ਨੇ ਦੱਸਿਆ ਕਿ ਹਿੰਮਤ ਰਾਏ ਦਾ ਇੱਕ ਬੇਟਾ ਅਤੇ ਦੋ ਬੇਟੀਆਂ ਨੇ। ਬੇਟਾ ਹਾਲੇ 10ਵੀਂ ਵਿੱਚ ਪੜ੍ਹਾਈ ਕਰ ਰਿਹਾ ਹੈ ਤੇ ਧੀਆਂ ਵਿਆਹੀਆਂ ਹੋਈਆਂ ਨੇ। ਹਿੰਮਤ ਰਾਏ ਦੇ ਜਵਾਈ ਨੇ ਭਰੀਆਂ ਅੱਖਾਂ ਨਾਲ ਦੁੱਖ ਬਿਆਨ ਕਰਦਿਆਂ ਦੱਸਿਆ ਕਿ ਸਿਰਫ ਹੁਸ਼ਿਆਰਪੁਰ ਦੇ ਤਹਿਸੀਲਦਾਰ ਵੱਲੋਂ ਬੀਤੇ ਕੱਲ੍ਹ ਉਹਨਾਂ ਨੂੰ ਹਿੰਮਤ ਰਾਏ ਦੀ ਮ੍ਰਿਤਕ ਦੇ ਭਾਰਤ ਆਉਣ ਸੰਬੰਧੀ ਜਾਣਕਾਰੀ ਦੇਣ ਤੋਂ ਇਲਾਵਾ ਪ੍ਰਸ਼ਾਸਨ ਜਾਂ ਸਰਕਾਰ ਵੱਲੋਂ ਹੋਰ ਕੋਈ ਨੁਮਾਇੰਦਾ ਨਹੀਂ ਪਹੁੰਚਿਆ। ਉਹਨਾਂ ਨੇ ਮੰਗ ਕੀਤੀ ਕਿ ਪਰਿਵਾਰ ਵਿੱਚ ਹਿੰਮਤ ਰਾਏ ਇਕੱਲਾ ਕਮਾਉਣ ਵਾਲਾ ਸੀ ਅਤੇ ਹੁਣ ਉਸ ਦੇ ਬੇਟੇ ਅਰਸ਼ਦੀਪ ਦਾ ਭਵਿੱਖ ਧੁੰਦਲਾ ਨਾ ਹੋਵੇ, ਉਸ ਲਈ ਸਰਕਾਰ ਉਸ ਦੀ ਬਾਂਹ ਜ਼ਰੂਰ ਫੜੇ ਅਤੇ ਉਸ ਦੀ ਆਰਥਿਕ ਮਦਦ ਜ਼ਰੂਰ ਕੀਤੀ ਜਾਵੇ।
ਤੁਹਾਡਾ?
ਸਰਬਜੀਤ ਕੌਰ।
ਸਰਬਜੀਤ ਜੀ, ਕੀ ਸੀਗੇ ਤੁਹਾਡੇ ਲੱਗਦੇ ਸੀ?
ਮੇਰੇ ਹਸਬੈਂਡ ਸੀ।
ਕੀ ਨਾਮ ਸੀਗਾ ਜੀ ਉਹਨਾਂ ਦਾ?
ਹਿੰਮਤ ਰਾਏ ਸੀ।
ਤੇ ਕਿੰਨੀ ਕੁ ਉਮਰ ਸੀ ਮਾਤਾ ਜੀ ਉਹਨਾਂ ਦੀ?
ਉਹਨਾਂ ਦੀ 62 63 ਸਾਲ ਦੀ ਹੋਣੀ, 62 63।
ਕਿੰਨੇ ਕੁ ਸਾਲ ਹੋ ਗਏ ਸੀ ਜੀ ਉਹਨਾਂ ਨੂੰ ਗਿਆ ਨੂੰ?
ਉਹਨਾਂ ਨੂੰ 29 30 ਸਾਲ ਹੋ ਗਏ ਸੀ ਬਾਹਰ।
ਕੁਵੈਤ ਦੇ ਵਿੱਚ ਜੀ?
ਹਾਂਜੀ।
ਤੇ ਇਹ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਭਾਣਾ ਜਿਹੜਾ ਵਰਤਿਆ?
ਇਹ ਸਾਨੂੰ ਕੱਲ੍ਹ ਇੱਕ ਸਵੇਰੇ ਫੋਨ ਆਇਆ ਸੀ ਕਿਸੇ ਦਾ ਸਵੇਰੇ ਸਵੇਰੇ, ਪਰ ਕੰਪਨੀ ਤੋਂ ਨਹੀਂ, ਕਿਸੇ ਬੰਦੇ ਦਾ ਹੀ ਆ ਰਿਹਾ ਸੀਗਾ। ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਕਿਸੇ ਉਹਨਾਂ ਨੇ, ਉਹ ਸ਼ਾਇਦ ਮੈਨੂੰ ਵੀ ਜਾਣਦੇ ਹੋਣ, ਪਰ ਮੈਨੂੰ ਪਤਾ ਨਹੀਂ ਇਸ ਗੱਲ ਦਾ। ਤਾਂ ਉਹਨਾਂ ਨੇ ਮੇਰੇ ਨਾਲ ਗੱਲ ਨਹੀਂ ਕੀਤੀ। ਕਹਿੰਦੇ, "ਤੁਸੀਂ ਕੌਣ ਬੋਲਦੇ?" ਮੈਂ ਇਹਨਾਂ ਦਾ ਨਾਂ ਲਿਆ। ਕਹਿੰਦੇ, "ਹਿੰਮਤ ਰਾਜ ਦੀ ਵਾਈਫ ਬੋਲਦੇ ਆ?" ਮੈਂ ਕਿਹਾ, "ਹਾਂਜੀ।" ਕਹਿੰਦੇ, "ਤੁਸੀਂ ਹੋਰ ਕਿਸੇ ਨਾਲ ਗੱਲ ਕਰਾ ਦਿਓ।" ਮੇਰਾ ਬੇਟਾ ਆ ਛੋਟਾ ਜਿਹਾ, ਉਹ ਵੀ ਸੁੱਤਾ ਪਿਆ ਸੀਗਾ। ਤਾਂ ਮੈਂ ਫਿਰ ਉਹਨਾਂ ਗੱਲ ਕਿ ਉਹ ਬੋਲਣ ਲੱਗ ਪਏ, ਕਹਿੰਦੇ ਐਵੇਂ ਬੇਵਕੂਫਾਂ ਵਾਂਗਰ ਕਹਿੰਦੇ ਗੱਲ ਕਰੀ ਜਾਂਦਾ ਆ ਬਈ, ਕਹਿੰਦੇ ਪਤਾ ਨਹੀਂ ਬਈ ਕੀ ਗੱਲ, ਉਹ ਗੱਲ ਮੰਮੀ ਏਦਾਂ ਕਹਿੰਦੇ ਆ। ਫਿਰ ਮੈਂ ਇੱਕ ਸਾਡੇ ਪਿੰਡ ਦਾ ਮੁੰਡਾ ਸਲੇਮਪੁਰ ਦਾ, ਮੈਂ ਫਿਰ ਉਹਨੂੰ ਫੋਨ ਲਾਇਆ। ਉਹ ਕਹਿੰਦੇ ਅੰਕਲ ਜੀ ਠੀਕ ਠਾਕ ਵਾ, ਉਹ ਹਸਪੀਟਲ ਦਾਖਲ ਹੋਇਆ ਐਮਰਜੈਂਸੀ 'ਚ, ਵੀ ਠੀਕ ਆ, ਮੈਂ ਦੇਖ ਕੇ ਆਉਣਾ ਉਹਨਾਂ ਨੂੰ। ਤਾਂ ਫਿਰ ਅਸੀਂ ਕਾਫੀ ਵਾਰੀ ਫੋਨ ਫੂਨ ਲਗਾਇਆ ਤਾਂ ਉਹਨਾਂ ਕਿਹਾ ਵੀ ਮੈਂ ਦੇਖਦਾ ਹਸਪੀਟਲ 'ਚ ਵੀ ਬਹੁਤ ਇਸ ਤਰ੍ਹਾਂ ਦੇ ਕੇਸ ਹੋ ਗਏ ਆ, ਵੀ ਪਤਾ ਨਹੀਂ ਲੱਗਦਾ ਕਿਹੜੇ ਕਿਹੜੇ ਹਸਪੀਟਲ ਦੇ ਵਿੱਚ ਵਾ ਉਹ। ਤਾਂ ਫਿਰ ਉਹ ਕਿਸੇ ਹੋਰ ਦਾ, ਜਿਹਦਾ ਸਾਨੂੰ ਸਵੇਰੇ ਫੋਨ ਆਇਆ ਸੀਗਾ ਨਾ, ਫਿਰ ਉਹਨਾਂ ਦਾ ਹੀ ਫੋਨ ਫਿਰ 11 ਕੁ ਵਜੇ ਨਾ ਆ ਗਿਆ। ਤਾਂ ਫਿਰ ਉਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ, ਮੇਰੀ ਬੇਟੀ ਨਾਲ ਹੀ ਗੱਲ ਹੋਈ ਉਹਨਾਂ ਦੀ। ਹਾਂਜੀ।
ਜੀ, ਪਰਿਵਾਰ ਦੇ ਵਿੱਚ ਕਮਾਉਣ ਵਾਲੇ ਇਕੱਲੇ ਹੀ ਸੀਗੇ ਜੀ?
ਹਾਂਜੀ, ਹਾਂਜੀ, ਇਕੱਲੇ ਹੀ ਸੀ ਇਹ।
ਤੇ ਪ੍ਰਸ਼ਾਸਨ ਵੱਲੋਂ ਸਹਿਯੋਗ ਮਿਲ ਰਿਹਾ ਜੀ ਕੋਈ?
ਅਜੇ ਤਾਂ ਕੋਈ ਨਹੀਂ, ਹੁਣ ਕਰੂਗੇ, ਉਹਨਾਂ ਦੀ ਜ਼ਿੰਮੇਵਾਰੀ ਹੈ, ਉਹ ਹੁਣ ਦੇਖੂਗੇ। ਸਾਡੀ ਕੋਈ ਘਰ 'ਚ ਕਮਾਉਣੇ ਵਾਲਾ ਕੋਈ ਬੰਦਾ ਹੈ ਨਹੀਂ, ਬੇਟਾ ਮੇਰਾ ਛੋਟਾ ਆ, 16 ਸਾਲਾਂ ਦਾ, 10ਵੀਂ ਕਲਾਸ 'ਚ ਪੜ੍ਹਦਾ ਆ। ਹੁਣ ਮੈਂ ਵੀ ਆਪਣੀ ਜ਼ਿੰਦਗੀ ਕੱਟਣੀ ਆ। ਨਹੀਂ, ਬੇਟੇ ਦੀ ਵੀ ਅਜੇ ਸਾਰੀ ਪੜ੍ਹਾਈ ਲਿਖਾਈ, ਸਾਰੀ ਜ਼ਿੰਮੇਵਾਰੀ ਸਾਡੇ ਸਿਰ ਤੇ ਹੀ ਆ।
ਹੁਣ ਪ੍ਰਸ਼ਾਸਨ ਕੁਛ ਕਰੇਗਾ ਤਾਂ ਤਦੇ ਹੀ ਸਾਡਾ ਬੇਟਾ ਅਗਾਂਹ ਅੱਗੇ ਜਾਏਗਾ। ਜੀ।
ਤੇ ਪਰਿਵਾਰ 'ਚ ਹੁਣ ਕੌਣ ਕੌਣ ਰਹਿ ਗਿਆ ਜੀ?
ਬਸ ਮੈਂ ਇਕੱਲੀ, ਇੱਕ ਮੇਰਾ ਬੇਟਾ ਆ। ਹਾਂਜੀ, ਦੋ ਮੇਰੀਆਂ ਬੇਟੀਆਂ ਆ, ਉਹਨਾਂ ਦੀ ਮੈਰਿਜ ਹੋ ਗਈ ਓ ਆ। ਜੀ।
ਹਾਂਜੀ ਭਾਜੀ, ਕੀ ਨਾਮ ਹੈ ਜੀ?
ਭਾਈ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਜੀ, ਤੁਹਾਡੇ ਇਹ ਕੀ ਲੱਗਦੇ ਸੀ?
ਇਹ ਮੇਰੇ ਮਦਰ ਇਨ ਲਾਅ ਆ। ਹਾਂਜੀ, ਹਾਂਜੀ।
ਕੀ ਨਾਮ ਸੀ ਜਿਹਨਾਂ ਦੀ ਡੈਥ ਹੋਈ?
ਉਹਨਾਂ ਦਾ ਹਿੰਮਤ ਰਾਏ ਜੀ, ਮੇਰੇ ਫਾਦਰ ਇਨ ਲਾਅ। ਹਾਂਜੀ, ਹਾਂਜੀ।
ਤੇ ਕਿਸ ਤਰ੍ਹਾਂ ਪਤਾ ਲੱਗਾ ਜੀ ਡੈਥ ਦਾ ਤੁਹਾਨੂੰ?
ਬਸ ਸਿਰਫ ਕਾਲ ਹੀ ਆਈ ਆ ਉੱਥੋਂ, ਉਹਨਾਂ ਦੇ ਕੋਈ ਕੰਪਨੀ ਦਾ ਹੀ ਕੋਲੀਗ ਸੀਗਾ ਜਿਨ੍ਹਾਂ ਨੇ ਕਾਲ ਕੀਤੀ ਸਵੇਰੇ, ਤੇ ਆ ਮੇਰਾ ਜਿਹੜਾ ਛੋਟਾ ਭਰਾ, ਵਾਈਫ ਦਾ, ਇਹਨਾਂ ਹੀ ਗੱਲ ਹੋਈ ਆ। ਤੇ ਉਦੋਂ ਵੀ ਸਾਨੂੰ ਯਕੀਨ ਨਹੀਂ ਹੋਇਆ ਤੇ ਬਾਅਦ ਚੋਂ ਸੇਮ ਕਾਲ ਹੀ 11 ਕੁ ਵਜੇ ਸਾਨੂੰ ਲੱਗ ਕੇ ਆਈ ਆ ਤੇ ਅਸੀਂ ਕਨਫਰਮ ਹੋ, ਕਹਿੰਦਾ ਕਨਫਰਮ ਆ, ਫਿਰ ਹੀ ਪਤਾ ਲੱਗਾ ਸਾਨੂੰ।
ਪਤਾ ਲੱਗਿਆ ਕਿ ਪਰਿਵਾਰ ਦੇ ਵਿੱਚ ਕਮਾਉਣ ਵਾਲੇ ਇਕੱਲੇ ਸੀ?
ਹਾਂਜੀ, ਉਹ ਫਾਦਰ ਇਕੱਲੇ ਹੀ ਸੀ ਤੇ ਦੋ ਬੇਟੀਆਂ ਵਾ, ਉਹ ਵਿਆਹੀਆਂ ਹੋਈਆਂ ਤੇ ਆ ਛੋਟਾ ਭਰਾ ਵਾ, ਇਹ 10ਵੀਂ ਚ ਪੜ੍ਹਦਾ ਹਾਲੇ।
ਉਹਨਾਂ ਦੇ ਇਸ ਜਹਾਨ ਤੋਂ ਜਾਣ ਦਾ ਬੜਾ ਵੱਡਾ ਘਾਟਾ ਪਿਆ ਹੈਗਾ। ਹੁਣ ਪਰਿਵਾਰ ਦਾ ਗੁਜ਼ਾਰਾ ਕਿਸ ਤਰ੍ਹਾਂ ਜਿਹੜਾ ਉਹ ਲੱਗਦਾ ਕਿ ਹੋਵੇਗਾ, ਕਿ ਕੋਈ ਮੰਗ ਸਰਕਾਰ ਤੋਂ ਕੋਈ ਅਪੀਲ?
ਇਹੀ ਕਹਿੰਦੇ ਕਿ ਸਰਕਾਰ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਬਿਲਕੁਲ, ਤੇ ਕੋਈ ਕਮਾਉਣ ਵਾਲਾ ਇੱਕੋ ਹੀ ਸਾਧਨ ਸੀਗਾ ਤੇ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਉਹ ਛੋਟਾ ਬੱਚਾ ਹਜੇ ਤੇ।
ਐਡਮਿਨਿਸਟ੍ਰੇਸ਼ਨ ਵੱਲੋਂ ਸਹਿਯੋਗ ਮਿਲ ਰਿਹਾ ਜੀ?
ਹਜੇ ਤਾਂ ਕੋਈ ਨਹੀਂ ਆਇਆ ਤੇ ਬਸ ਸਿਰਫ ਕੱਲ੍ਹ ਤਹਿਸੀਲਦਾਰ ਹੀ ਆਏ ਸੀ ਤੇ ਉਹਨਾਂ ਨੇ ਜਸਟ ਇਹੀ ਦੱਸਿਆ ਕਿ ਬੋਡੀ ਆ ਰਹੀ, ਬਸ ਹੋਰ ਕੋਈ ਗੱਲ ਨਹੀਂ ਹੋਈ ਅਜੇ ਤੱਕ।
ਕੋਈ ਅਫਸਰ, ਕੋਈ ਅਧਿਕਾਰੀ? ਅੱਛਾ ਜੀ, ਬੋਡੀ ਮਿਲਣ ਤੋਂ ਇਲਾਵਾ ਹੋਰ ਕੋਈ?
ਨਹੀਂ, ਹਜੇ ਕੋਈ
ਕੋਈ ਸਿਆਸਤਦਾਨ, ਕੋਈ ਰਾਜਨੀਤਿਕ ਆਗੂ ਕੋਈ ਪਹੁੰਚੇ?
ਕੋਈ ਗੱਲ ਨਹੀਂ ਹਜੇ ਕੋਈ।
ਪ੍ਰਸ਼ਾਸਨਿਕ ਅਧਿਕਾਰੀ ਵੀ ਕੋਈ ਨਹੀਂ ਪਹੁੰਚੇ?
ਕੋਈ ਨਹੀਂ, ਕੁਛ ਨਹੀਂ ਆਇਆ ਸਰ।
ਠੀਕ ਹੈ, ਤੇ ਇਹਦੀ ਮ੍ਰਿਤਕ ਦੇਹ ਕਦੋਂ ਆ ਰਹੀ ਹੈ ਜੀ?
ਕੌਣ ਜੀ?
Dead body.
ਉਹ ਸ਼ਾਮ ਤੱਕ ਪਹੁੰਚ ਜਾਏਗੀ ਇੱਥੇ ਮਤਲਬ।
ਠੀਕ ਹੈ ਜੀ, ਤੇ ਅੱਜ ਸੰਸਕਾਰ ਕਰ ਦਿੱਤਾ?
ਹਾਂਜੀ। ਸੰਸਕਾਰ ਹਜੇ ਸ਼ਾਇਦ ਵੇਟ ਕਰਨਗੇ ਤੇ ਇਹਨਾਂ ਦੇ ਮਾਸੀ ਦਾ ਲੜਕਾ ਆ ਰਿਹਾ, ਬ੍ਰਦਰ ਬਾਹਰੋਂ, ਸ਼ਾਇਦ ਵੇਟ ਕਰਨਗੇ ਫਿਰ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਜੋਗਿੰਦਰ ਸਿੰਘ।
ਇਹ ਕਿਹੜਾ ਮਹੱਲਾ, ਕਿਹੜਾ ਸ਼ਹਿਰ ਹੈ?
ਗਲੀ ਨੰਬਰ 1।
ਹਾਂਜੀ।
ਗੁਰੂ ਅਮਰਦਾਸ ਨਗਰ।
ਜੀ।
ਹਾਂਜੀ।
ਜੀ, ਹੁਸ਼ਿਆਰਪੁਰ ਜੀ?
ਹੁਸ਼ਿਆਰਪੁਰ।
ਜੀ। ਹਾਂਜੀ। ਇਹ ਇੱਕ ਪਤਾ ਲੱਗਾ ਕਿ ਇੱਕ ਜਿਹੜੀ ਮੌਤ ਹੋਈ ਹੈ, ਇੱਥੋਂ ਦੇ ਵਸਨੀਕ ਸੀਗੇ, ਕੁਵੈਤ 'ਚ ਜਿਹੜੀ ਬਿਲਡਿੰਗ ਨਾਲ ਅੱਗ।
ਹਾਂਜੀ ਭਾਜੀ। ਹਾਂਜੀ, ਹਾਂਜੀ। ਹਿੰਮਤ ਰਾਜ ਸੀ ਨਾਂ ਉਹਨਾਂ ਦਾ।
ਇਹ ਕੀ ਨਾਮ ਸੀ ਜੀ?
ਹਿੰਮਤ ਰਾਜ।
ਇਹ ਕਿੰਨੀ ਕੁ ਉਮਰ ਸੀਗੀ?
ਇਹਨਾਂ ਦੀ ਉਮਰ ਸੀਗੀ ਕੋਈ 40-45 ਸਾਲ ਤੋਂ ਉੱਪਰ ਸੀਗੇ, 50 ਕੁ ਸਾਲ ਦੇ ਗੇੜ 'ਚ।
ਇਹ ਕੁਵੈਤ ਕਦੋਂ ਕੁ ਦੇ ਗਏ ਸੀ ਕੋਈ?
ਇਹ ਕਾਫੀ ਚਿਰ ਤੋਂ ਸੀ ਕੁਵੈਤ 'ਚ ਰਹਿੰਦੇ। ਅੱਛਾ ਜੀ। 20-22 ਸਾਲ ਤੋਂ ਉਮਰ ਕਾਫੀ ਉੱਥੇ ਹੀ ਮਤਲਬ ਉਹਨਾਂ ਦਾ ਸੀਗਾ।
ਅੱਛਾ ਜੀ।
ਹਾਂਜੀ, ਪਿੱਛੇ ਬੱਚੇ ਦੋ ਬੇਟੀਆਂ ਵਾ।
ਜੀ।
ਉਹ ਵਿਆਹੀਆਂ ਹੋਈਆਂ, ਬੇਟਾ ਛੋਟਾ ਜਿਹਾ।
ਜੀ।
ਉਹ ਤਕਰੀਬਨ 12ਵੀਂ ਕੀ ਕਲਾਸ 'ਚ ਪੜ੍ਹਦਾ।
ਅੱਛਾ ਜੀ।
ਬਾਗਪੁਰ।
ਜੀ।
ਹਾਂਜੀ, ਹਾਂਜੀ।
ਤੇ ਇਹਨਾਂ ਦੀ ਮੌਤ ਦੀ ਖਬਰ ਕਦੋਂ ਮਿਲੀ ਹੈ ਜੀ?
ਇਹਦਾ ਮੌਤ ਦੀ ਖਬਰ ਕੱਲ੍ਹ ਪਤਾ ਲੱਗਾ।
ਅੱਛਾ ਜੀ।
ਹਾਂਜੀ।
ਕੋਈ ਉੱਧਰੋਂ ਫੋਨ ਆਇਆ ਜਾਂ ਜੀ ਇਹ ਕਿਸ ਤਰ੍ਹਾਂ ਜਾਂ ਕੋਈ?
ਇਹਨਾਂ ਨੂੰ ਫੋਨ ਆਇਆ ਬਸ।
ਅੱਛਾ ਜੀ।
ਹਾਂਜੀ, ਹਾਂਜੀ।
ਤੇ ਕਿਹੋ ਜਿਹੇ ਇਨਸਾਨ ਸੀ, ਕਿੰਨਾ ਕੁ ਦੁੱਖ ਹੋਇਆ?
ਬਹੁਤ ਚੰਗੇ ਸੀ, ਵਧੀਆ ਬੰਦੇ ਸੀ, ਵਧੀਆ ਚੰਗੇ ਸੀ।
ਕੋਈ ਮਤਲਬ ਕੋਈ ਇੱਥੋਂ ਪ੍ਰਸ਼ਾਸਨਿਕ ਨੁਮਾਇੰਦਾ, ਕੋਈ ਅਧਿਕਾਰੀ ਆਇਆ, ਕੋਈ ਉਹਨਾਂ ਦਾ ਹਾਲ ਪੁੱਛਣ ਜਾਂ ਕੋਈ ਭਰਵਾਸ ਦੇਣ ਦੇ ਲਈ?
ਬਸ ਪੰਚ ਸਾਹਿਬ ਦੱਸ ਸਕਦੇ ਆ, ਜੋ ਕੱਕੋ ਪਿੰਡ ਦੇ ਹੈ, ਇੱਥੋਂ ਦੇ ਵੀ ਪੰਚ ਸਾਹਿਬ ਹੀ ਹੈ।
ਅੱਛਾ ਜੀ।
ਹਾਂਜੀ, ਉਹ ਹੀ ਦੱਸ ਸਕਦੇ ਆ।
ਪਰਿਵਾਰ ਚ ਹੁਣ ਇਹਨਾਂ ਦੇ ਕੌਣ ਕੌਣ ਹੈਗਾ ਜੀ?
ਇਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਹੈਗੀ ਇੱਕ ਘਰ ਮਿਸਜ ਹੈ।
ਪਰਿਵਾਰ ਚ ਜੀ?
ਇਹ ਦੋ ਬੇਟੀਆਂ ਸੱਜੀ ਤੇ ਇੱਕ ਬੇਟਾ। ਬੇਟੇ ਦਾ ਨਾਂ ਅਰਸ਼ਦੀਪ ਹੈ ਜੀ ਤੇ ਬੇਟੀ ਦਾ ਨਾਂ ਸੁਮਨ ਹੈ ਇੱਕ ਦਾ। ਦੂਜੇ ਬਾਹਰ ਆ, ਉਹ ਆ ਰਹੇ, ਉਹ ਵੀ ਬੱਚੇ ਆ ਰਹੇ ਵੈਸੇ।
ਠੀਕ ਹੈ ਜੀ।
ਹਾਂਜੀ।
ਮ੍ਰਿਤਕ ਦੇਹ ਲਿਆਂਦੀ ਜਾ ਰਹੀ ਹੈ ਜਾਂ ਕਿਸ ਤਰ੍ਹਾਂ?
ਹਾਂਜੀ।
ਮ੍ਰਿਤਕ ਦੇਹ ਜਿਹੜੀ ਹੈ ਲਿਆਂਦੀ ਜਾਊਗੀ?
ਲਿਆਂਦੀ ਜਾਣੀ, ਅੱਜ ਹੀ ਆਣੀ ਆ, ਸ਼ਾਮ ਤੱਕ ਕਹਿੰਦੇ ਆ ਜਾਣੀ।
ਡੈੱਡ ਬੋਡੀ ਅੱਜ ਆ ਜਾਏਗੀ?
ਹਾਂਜੀ।
ਇਹ ਸੰਸਕਾਰ ਇੱਥੇ ਹੀ ਕੀਤਾ ਜਾਏਗਾ?
ਹਾਂਜੀ ਹਾਂਜੀ, ਸੰਸਕਾਰ ਇੱਥੇ ਕਿਉਂ ਸਾਰੇ ਰਿਸ਼ਤੇਦਾਰ ਇੱਥੇ ਆ, ਕਿਉਂਕਿ ਸੰਸਕਾਰ ਤਾਂ ਇੱਥੇ ਹੋਊਗਾ ਸ਼ਮਸ਼ਾਨ ਘਾਟ।